ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀਆਂ ਵਿੱਚ ਸਰਵਣ ਕਰਦੇ ਆ ਰਹੇ ਹਾਂ ਪਹਾੜੀ ਰਾਜਿਆਂ ਦਾ ਰਹਿਣ ਸਹਿਣ ਅਤੇ ਉਹਨਾਂ ਦੇ ਗੁਰੂ ਘਰ, ਗੁਰੂ ਸਾਹਿਬਾਨ ਦੇ ਨਾਲ ਸੰਬੰਧ ਬਾਰੇ, ਤੇ ਉਸੇ ਕੜੀ ਨੂੰ ਆਪਾਂ ਅੱਗੇ ਤੋਰਦੇ ਹੋਏ ਅੱਜ ਸਰਵਣ ਕਰਾਂਗੇ ਕਿ ਜਦੋਂ ਨੌਵੇਂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਤੇ ਉਸ ਤੋਂ ਪਿੱਛੋਂ ਦਸਵੇਂ ਨਾਨਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਅੰਦੋਲਨ ਨੂੰ ਨਵੀਆਂ ਲੀਹਾਂ ਉੱਤੇ ਤਨਜ਼ੀਮ ਦੇਣੀ ਸ਼ੁਰੂ ਕਰ ਦਿੱਤੀ ਸੀ, ਤਾਂ ਜਿਵੇਂ ਉਸ ਦੇ ਨਾਲ ਹੀ ਪਹਾੜੀ ਰਾਜਿਆਂ ਦੇ ਮਨ ਵਿੱਚ ਸਿੱਖ ਅੰਦੋਲਨ ਬਾਰੇ ਸ਼ੰਕੇ ਪੈਦਾ ਹੋਣੇ ਸ਼ੁਰੂ ਹੋ ਗਏ। ਗੁਰੂ ਸਾਹਿਬ ਦਾ ਸ਼ਿਕਾਰ ਖੇਡਣਾ, ਫੌਜਾਂ ਰੱਖਣਾ, ਸਿੱਖਾਂ ਨੂੰ ਫੌਜੀ ਸਿਖਲਾਈ ਦੇਣੀ ਅਤੇ ਗੁਰੂ ਦਰਬਾਰ ਦੀ ਸ਼ਾਹਾਨਾ ਠਾਠ ਬਾਠ ਪਹਾੜੀ ਰਾਜਿਆਂ ਲਈ ਜਰਨੀ ਔਖੀ ਹੋ ਰਹੀ ਸੀ। ਇਹ ਵੀ ਦੱਸਿਆ ਜਾਂਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਪਿੱਛੋਂ ਗੁਰੂ ਦਰਬਾਰ ਦੀ ਖਬਰ ਸਾਰ ਔਰੰਗਜ਼ੇਬ ਤੱਕ ਪਹੁੰਚਾਉਣ ਅਤੇ ਹਜ਼ੂਰ ਦੀਆਂ ਸਰਗਰਮੀਆਂ ਉੱਤੇ ਨਿਗਾਹ ਰੱਖਣ ਦਾ ਕੰਮ ਇਹਨਾਂ ਪਹਾੜੀ ਰਾਜਿਆਂ ਤੋਂ ਲਿਆ ਜਾਣ ਲੱਗ ਪਿਆ ਸੀ। ਭੀਮ ਚੰਦ ਕਹਿਲੂਰੀਆ ਆਨੰਦਪੁਰ ਉੱਤੇ ਫੌਜਕਸ਼ੀ ਕਰਨ ਦੀ ਸੋਚਦਾ ਆ ਰਿਹਾ ਸੀ, ਪਰ ਲੜਾਈ ਦੀ ਘੜੀ ਉਸ ਨੂੰ ਮੁਲਤਵੀ ਕਰਨੀ ਪੈ ਰਹੀ ਸੀ, ਕਿਉਂਕਿ ਉਸ ਦੇ ਪੁੱਤਰ ਅਜਮੇਰ ਚੰਦ ਦਾ ਵਿਆਹ ਨੇੜੇ ਸੀ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਾੜੀ ਰਾਜਿਆਂ ਦੀ ਗੁਲਾਮਾਨਾ ਜ਼ਹਿਨੀਅਤ ਉੱਤੇ ਤਰਸ ਆਉਂਦਾ ਸੀ ਅਤੇ ਉਹ ਦਿਲੋਂ ਮਨੋਂ ਚਾਹੁੰਦੇ ਸਨ ਕਿ ਪਹਾੜੀ ਰਾਜੇ ਆਪਣੀਆਂ ਕਮਜ਼ੋਰੀਆਂ ਤੋਂ ਉੱਪਰ ਉੱਠਣ। ਇਸ ਦੇ ਫਲਸਰੂਪ ਲੜਾਈ ਟਲਦੀ ਆ ਰਹੀ ਸੀ। ਹਾਲਾਤ ਨੇ ਇੱਕ ਹੋਰ ਕਰਵਟ ਲਈ ਜਦੋਂ ਸਿਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਵੱਲੋਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਉਹ ਆਪਣਾ ਕੇਂਦਰ ਉਸ ਦੀ ਰਿਆਸਤ ਵਿੱਚ ਬਣਾ ਲੈਣ ਜਾਂ ਘੱਟੋ ਘੱਟ ਕੁਝ ਚਿਰ ਉੱਥੇ ਆ ਕੇ ਆਰਾਮ ਜ਼ਰੂਰ ਕਰਨ। ਰਾਜਾ ਮੇਦਨੀ ਪ੍ਰਕਾਸ਼ ਵੱਲੋਂ ਸੁਨੇਹਾ ਲੈ ਕੇ ਆਏ ਵੇਲਚੀ ਨੂੰ ਇੱਕਦਮ ਹਾਂ ਜਾਂ ਨਾ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਕੁਝ ਹੋਰ ਸੋਚ ਵਿਚਾਰ ਕਰਨਾ ਚਾਹੁੰਦੇ ਸਨ। ਉਹ ਇਹ ਪ੍ਰਭਾਵ ਨਹੀਂ ਸਨ ਦੇਣਾ ਚਾਹੁੰਦੇ ਕਿ ਸਿਰ ਉੱਤੇ ਲੜਾਈ ਦੇ ਬੱਦਲ ਗੱਜਦੇ ਵੇਖ ਕੇ ਹਜ਼ੂਰ ਅਨੰਦਪੁਰ ਛੱਡ ਗਏ ਸਨ ਅਤੇ ਇਹ ਵੀ ਨਹੀਂ ਸਨ ਚਾਹੁੰਦੇ ਕਿ ਖਾਮਖਾਹ ਦੀ ਲੜਾਈ ਲੜੀ ਜਾਵੇ। ਮਾਮਾ ਕਿਰਪਾਲ ਚੰਦ, ਮਾਤਾ ਜੀ ਅਤੇ ਸੰਗਤ ਨਾਲ ਵਿਚਾਰ ਉਪਰੰਤ ਆਪ ਕੁਝ ਚਿਰ ਲਈ ਸਿਰਮੌਰ ਜਾਣਾ ਮੰਨ ਗਏ। ਉਸ ਅਨੁਸਾਰ ਮੇਦਨੀ ਪ੍ਰਕਾਸ਼ ਦੇ ਏਲਚੀ ਨੂੰ ਦੱਸ ਦਿੱਤਾ ਗਿਆ।
ਜਦੋਂ ਮੇਦਨੀ ਪ੍ਰਕਾਸ਼ ਨੂੰ ਹਜ਼ੂਰ ਦਾ ਸੁਨੇਹਾ ਮਿਲਿਆ ਤਾਂ ਉਹ ਬਹੁਤ ਖੁਸ਼ ਹੋਇਆ। ਗੁਰੂ ਸਾਹਿਬ ਦੇ ਸਵਾਗਤ ਦੀਆਂ ਤਿਆਰੀਆਂ ਵਿੱਚ ਜੁਟ ਗਿਆ। ਇੱਧਰ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੀ ਦੇਖਭਾਲ ਲਈ ਲੋੜੀਂਦੇ ਪ੍ਰਬੰਧ ਕਰਕੇ ਸਿਰਮੌਰ ਲਈ ਚਲੇ ਗਏ। ਸਿਰਮੌਰ ਪਹੁੰਚਣ ਉੱਤੇ ਮੇਦਨੀ ਪ੍ਰਕਾਸ਼ ਨੇ ਆਪ ਦਾ ਸ਼ਾਹਾਨਾ ਸਵਾਗਤ ਕੀਤਾ। ਕੁਝ ਦਿਨ ਗੁਰੂ ਸਾਹਿਬ ਸ਼ਾਹੀ ਮਹਿਲਾਂ ਵਿੱਚ ਵੀ ਰਹੇ, ਪਰ ਛੇਤੀ ਹੀ ਆਪ ਨੇ ਪਾਉਂਟੇ ਵਿੱਚ ਕਿਲ੍ਹੇ ਦੀ ਉਸਾਰੀ ਕਰਵਾ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਜਮਨਾ ਦਰਿਆ ਕਿਲ੍ਹੇ ਦੇ ਪੈਰਾਂ ਵਿੱਚੋਂ ਹੋ ਕੇ ਲੰਘਦਾ ਸੀ। ਇਹ ਭਾਵੇਂ ਹੈਰਾਨੀ ਦੀ ਗੱਲ ਹੈ, ਪਰ ਜਿੱਥੇ ਹਜ਼ੂਰ ਨੇ ਕਿਲ੍ਹਾ ਬਣਵਾਇਆ ਸੀ, ਜਮਨਾ ਉੱਥੋਂ ਬੜੇ ਸ਼ਾਂਤ ਰੂਪ ਵਿੱਚ ਵਹਿੰਦੀ ਸੀ। ਜਮਨਾ ਦਾ ਸ਼ੋਰ ਕਿਲ੍ਹੇ ਤੋਂ ਪਹਿਲਾਂ ਵੀ ਸੁਣਿਆ ਜਾ ਸਕਦਾ ਹੈ ਅਤੇ ਕਿਲ੍ਹੇ ਦੀਆਂ ਹੱਦਾਂ ਟੱਪ ਕੇ ਫਿਰ ਸ਼ੁਰੂ ਹੋ ਜਾਂਦਾ ਹੈ। ਕਲਗੀਧਰ ਦੀਆਂ ਕੁਝ ਨਿਹਾਇਤ ਹੁਸੀਨ ਯਾਦਾਂ ਇਸ ਸਮੇਂ ਅਤੇ ਸਥਾਨ ਨਾਲ ਜੁੜੀਆਂ ਹੋਈਆਂ ਹਨ। ਇੱਕ ਅਹਿਮ ਯਾਦ ਹੈ ਸੂਫੀ ਦਰਵੇਸ਼ ਪੀਰ ਬੁੱਧੂ ਸ਼ਾਹ ਨਾਲ ਹਜ਼ੂਰ ਦੀ ਮਿਲਣੀ ਦੀ। ਪੀਰ ਬੁੱਧੂ ਸ਼ਾਹ ਉਹਨਾਂ ਆਤਮਾਵਾਂ ਵਿੱਚੋਂ ਸਨ ਜਿਨ੍ਹਾਂ ਨੇ ਦਸ਼ਮੇਸ਼ ਦੇ ਰੂਹਾਨੀ ਜਲਾਲ ਅੱਗੇ ਸਰੇ ਤਸਲੀਮ ਖਮ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ 1685 ਦੇ ਅਗਸਤ ਵਿੱਚ ਪਾਉਂਟਾ ਸਾਹਿਬ ਗਏ ਸਨ। ਪੀਰ ਬੁੱਧੂ ਸ਼ਾਹ ਉਹਨਾਂ ਦੇ ਦਰਸ਼ਨਾਂ ਲਈ ਪਾਉਂਟਾ ਸਾਹਿਬ ਆਏ। ਉਹ ਸੂਫੀ ਖਿਆਲਾਂ ਦੇ ਮੁਸਲਮਾਨ ਦਰਵੇਸ਼ ਸਨ ਅਤੇ ਗੁਰੂ ਜੀ ਦੇ ਮਾਨਵੀ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੋਏ ਸਨ। ਮੁਗਲ ਫੌਜ ਵਿੱਚੋਂ ਕੱਢੇ ਗਏ 500 ਪਠਾਣਾਂ ਨੂੰ ਉਹਨਾਂ ਦੀ ਸਿਫਾਰਿਸ਼ 'ਤੇ ਹੀ ਗੁਰੂ ਜੀ ਦੀ ਫੌਜ ਵਿੱਚ ਭਰਤੀ ਕੀਤਾ ਗਿਆ ਸੀ। ਇਹ ਘਟਨਾ ਗੁਰੂ ਜੀ ਦੀ ਦਲੇਰੀ ਅਤੇ ਪੀਰ ਜੀ ਨਾਲ ਪਿਆਰ ਦੀ ਸੂਚਕ ਹੈ। ਪਾਉਂਟੇ ਰਿਹਾਇਸ਼ ਦੇ ਦੌਰਾਨ ਗੁਰੂ ਜੀ ਦੇ ਆਪਣੇ ਕਥਨ ਅਨੁਸਾਰ ਉਹਨਾਂ ਨੇ ਅਨੇਕਾਂ ਸ਼ੇਰਾਂ, ਰਿੱਛਾਂ ਅਤੇ ਚੀਤਿਆਂ ਦਾ ਸ਼ਿਕਾਰ ਕੀਤਾ। ਨਾਲ ਹੀ ਆ ਰਹੇ ਧਰਮ ਯੁੱਧ ਦੀ ਤਿਆਰੀ ਲਈ ਸਾਹਿਤ ਰਚਨਾ ਵੱਲ ਵਿਸ਼ੇਸ਼ ਧਿਆਨ ਦਿੱਤਾ। ਜਮਨਾ ਦੇ ਕੰਢੇ ਰੋਮਾਂਚਕ ਪਹਾੜੀ ਵਾਤਾਵਰਣ ਵਿੱਚ ਰਹਿੰਦਿਆਂ ਹਜ਼ੂਰ ਨੇ ਕ੍ਰਿਸ਼ਨਾਵਤਾਰ, ਸ਼ਸਤਰ ਨਾਮ ਮਾਲਾ, ਚੰਡੀ ਦੀ ਵਾਰ ਵਰਗੀਆਂ ਮਹਾਨ ਰਚਨਾਵਾਂ ਸੰਸਾਰ ਸਾਹਿਤ ਦੀ ਝੋਲੀ ਪਾਈਆਂ। ਚੰਡੀ ਦੀ ਵਾਰ ਮਾਰਕੰਡੇ ਪੁਰਾਣ ਦੇ ਦਸਮ ਸਕੰਧ ਉੱਤੇ ਆਧਾਰਿਤ ਰਚਨਾ ਹੈ। ਇਸ ਵਾਰ ਵਿੱਚ ਜਿਸ ਕਮਾਲ ਨਾਲ ਗੁਰੂ ਜੀ ਨੇ ਚੰਡੀ ਅਤੇ ਦੈਂਤਾਂ ਵਿਚਕਾਰ ਹੋਏ ਯੁੱਧ ਦਾ ਵਾਤਾਵਰਣ ਚਿਤਰਿਆ ਹੈ, ਉਹ ਵਿਸ਼ਵ ਸਾਹਿਤ ਵਿੱਚ ਆਪਣੀ ਸਾਨੀ ਨਹੀਂ ਰੱਖਦਾ।
ਕ੍ਰਿਸ਼ਨਤਾਰ ਪਿੱਛੇ ਕੰਮ ਕਰ ਰਹੇ ਵਿਚਾਰ ਵੱਲ ਸੰਕੇਤ ਕਰਦਿਆਂ ਗੁਰੂ ਜੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਹੈ, ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁਧ ਕੇ ਚਾਏ। ਇਸ ਤੋਂ ਪਹਿਲਾਂ ਦੋਹੇ ਦੇ ਵਿੱਚ ਗੁਰੂ ਸਾਹਿਬ ਨੇ ਖੁਦ ਦੱਸਿਆ ਹੈ ਕਿ ਕ੍ਰਿਸ਼ਨ ਅਵਤਾਰ ਦੀ ਰਚਨਾ ਪਾਉਂਟਾ ਸਾਹਿਬ ਵਿਖੇ 1745 ਬਿਕਰਮੀ ਨੂੰ ਮੁਕੰਮਲ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।